ਜੈਕਾਰਾ ਸਾਈਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸਾਈਆਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਰਾਮ ਹੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ?
ਸਾਨੂੰ ਅੱਜ ਦੇ ਦਿਨ ਸਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮੇਲੇ ਵੱਲੋਂ। ਤੇ ਸਾਡਾ ਅੱਜ ਦਾ ਦਿਨ ਬਹੁਤ ਭਾਗਾਂ ਭਰਿਆ ਹੁੰਦਾ ਹੈ। ਇਸ ਮੇਲੇ ਵਿੱਚ ਸਾਨੂੰ ਆਪਣੇ ਪਰਿਵਾਰ ਦੇ ਨਾਲ ਮਨਾਉਣ ਦਾ ਮੌਕਾ ਮਿਲਦਾ।
ਠੀਕ ਹੈ, ਇਹ ਕਿਹੜੇ ਪਿੰਡ ਵਿੱਚ ਲੱਗ ਰਿਹਾ ਮੇਲਾ?
ਇਹ ਖਿੱਚੀਪੁਰ ਵਿੱਚ ਹੀ ਲੱਗ ਰਿਹਾ।
ਜ਼ਿਲ੍ਹਾ ਕਿਹੜਾ ਲੱਗਦਾ ਨਾਲ?
ਜ਼ਿਲ੍ਹਾ ਜਲੰਧਰ।
ਗੱਲ ਕਰੀਏ ਮੇਲੇ ਦੀ ਤੇ ਕਿੰਨੇ ਸਾਲਾਂ ਤੋਂ ਮੇਲਾ ਚੱਲਿਆ?
ਜੀ, ਸਾਡੇ ਜਨਮ ਤੋਂ ਪਹਿਲਾਂ ਤਾਂ ਸਾਡੇ ਬਾਪੂ ਜੀ ਮਨਾ ਰਹੇ।
ਠੀਕ ਹੈ ਜੀ।
ਹਾਂਜੀ।
ਸਵੇਰ ਤੋਂ ਕੀ ਪ੍ਰੋਗਰਾਮ ਹੋਏ ਆ ਤੇ ਅੱਗੇ ਕੀ ਪ੍ਰੋਗਰਾਮ ਚੱਲਣਗੇ?
ਸਵੇਰ ਤੋਂ ਜੀ ਝੰਡੇ ਦੀ ਰਸਮ ਕੀਤੀ ਹੈ, ਲੰਗਰ ਚੱਲ ਰਿਹਾ ਹੈ, ਸ਼ਾਮ ਨੂੰ ਕਵਾਲੀਆਂ ਹੋਣਗੀਆਂ ਤੇ ਫਿੰਗਰ ਪਕੌੜਿਆਂ ਦਾ ਲੰਗਰ ਚੱਲੇਗਾ ਸਾਰੀ ਰਾਤ।
ਗੱਲ ਕਰੀਏ ਮੇਲੇ ਦੀ, ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਵੀ ਸਹਿਯੋਗ ਹੈ ਇਸ ਮੇਲੇ ਵਿੱਚ? ਬਿਲਕੁਲ ਜੀ। ਕਿ ਤੁਹਾਡਾ ਪਰਸਨਲੀ?
ਨਹੀਂ, ਸਾਰੇ ਦੋਸਤਾਂ ਦਾ, NRI ਸਾਰੇ ਵੀਰਾਂ ਦਾ ਸਹਿਯੋਗ ਦੇ ਨਾਲ ਮੇਲਾ ਹੋ ਰਿਹਾ ਹੈ।
ਕਲਾਕਾਰ ਜੇ ਮਾਲੂਮ ਕਰੇ, ਕਲਾਕਾਰ ਵੀ ਦੱਸ ਦਿਓ।
ਹਾਂਜੀ।
ਕਲਾਕਾਰ ਕਿਹੜੇ ਕਿਹੜੇ?
ਕਲਾਕਾਰ ਇੱਕ ਗੌਰਵ ਥਾਪੜ ਆ ਰਿਹਾ ਤੇ ਰੈਕੀ ਸਿੰਘ ਆ ਰਿਹਾ।
ਠੀਕ ਹੈ ਜੀ। ਸ਼ਾਮੀ ਪ੍ਰੋਗਰਾਮ ਵੀ ਹੋਣਾ, ਸੰਗਤਾਂ ਨੇ ਵੀ ਦੂਰੋਂ ਦੂਰੋਂ ਆਉਣਾ।
ਹਾਂਜੀ।
ਉਹਨਾਂ ਵਾਸਤੇ ਕੀ ਕੀ ਪ੍ਰਬੰਧ ਹੋਇਆ?
ਇੱਕ ਤਾਂ ਇਹ ਚਾਹ ਪਕੌੜਿਆਂ ਤੇ ਠੰਡਾ ਸਾਰੀ ਰਾਤ ਚੱਲੇਗਾ ਜੀ।
ਅੱਛਾ। ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਬਾਹਰ ਵੇਖ ਰਹੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ, ਤੇ ਅੱਗੇ ਤੋਂ ਵੀ ਵੱਧ ਕੇ ਸਾਰਿਆਂ ਨੇ ਸਹਿਯੋਗ ਦੇਣਾ ਏਦਾਂ ਹੀ ਹਰ ਸਾਲ।
ਹਾਂਜੀ, ਜੈ ਮਸਤਾਂ ਜੀ।
ਜੈ ਮਸਤਾਂ।
ਜੈ ਮਸਤਾਂ।
ਕੀ ਨਾਂ ਜੀ ਆਪਣਾ?
ਪਵਨ ਕੁਮਾਰ।
ਮੇਲੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕਿੰਨੀ
ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕਾਂ ਜੀ ਮੇਲੇ ਦੀਆਂ।
ਕਿੰਨੀ ਕੁ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ ਅੱਜ ਦੇ ਦਿਨ?
ਬਹੁਤ ਜ਼ਿਆਦਾ ਜੀ।
ਠੀਕ ਹੈ, ਮੇਲੇ ਦੀ ਤਿਆਰੀਆਂ ਹੋਣ ਚ ਵੀ ਬਹੁਤ ਦਿਨ ਲੱਗਦੇ ਆ।
ਬਹੁਤ ਜੀ, ਹਾਂਜੀ।
ਕਿੰਨਾ ਟਾਈਮ ਲੱਗਿਆ ਤੁਹਾਨੂੰ ਸੇਵਾ ਕਰਦੇ ਹੋਏ?
ਅੱਜ ਹਫ਼ਤੇ ਤੋਂ ਜੀ ਤਿਆਰੀ ਕਰ ਰਹੇ ਹਾਂ ਮੇਲੇ ਦੀ।
ਅੱਛਾ।
ਤੇ ਸਫਾਈ ਸਾਰੀ ਜੋ ਵੀ ਆਪਣੇ ਦਰਬਾਰ ਦੀ ਰੰਗ ਸਾਰਾ ਕਰਕੇ ਤੇ ਦਰਬਾਰ ਦਾ ਸਮਾਨ ਸਾਰਾ, ਲੰਗਰ ਪਾਣੀ ਦੀ ਸਾਰਾ ਜੀ ਚੱਲਦਾ ਰਿਹਾ।
ਗਰਮੀ ਦਾ ਮੌਸਮ ਵੀ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਪੱਖੇ, ਕੂਲਰ, AC ਵੀ ਕੀਤੇ ਹੋਏ ਆ, AC ਲੱਗੇ ਹੋਏ ਆ ਜੀ, ਪੂਰਾ ਪ੍ਰਬੰਧ ਕੀਤਾ ਹੋਇਆ ਬਾਹਰ ਪੰਡਾਲ ਦਾ।
ਸ਼ਾਮੀ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ, ਕਿਹੜੇ ਕਿਹੜੇ ਸਿੰਗਰ ਪਹਿਲੇ ਲੱਗਣਗੇ?
ਪਹਿਲਾਂ ਗੌਰਵ ਥਾਪੜ ਲੱਗਣਗੇ ਜੀ, ਉਸ ਤੋਂ ਬਾਅਦ ਲਵਦੀਪ ਲੱਗਣਗੇ ਜੀ, ਤੇ ਬਾਅਦ ਚ ਰੈਕੀ ਸਿੰਘ ਲੱਗਣਗੇ 11 ਵਜੇ ਜੀ।
ਤੁਹਾਡਾ ਸਹਿਯੋਗ ਕਿੰਨਾ ਕਿੰਨਾ ਬੰਦਿਆਂ ਨੇ ਦਿੱਤਾ, ਉਹਨਾਂ ਦਾ ਨਾਮ ਵੀ ਤੁਸੀਂ ਲੈ ਸਕਦੇ ਹੋ।
ਗਗਨ ਭਾਈ UK ਤੋਂ ਤੇ ਨਵੀ ਭਾਈ USA ਤੋਂ ਤੇ ਨਿਸ਼ਾ ਸਿਸਟਰ ਮੇਰੀ ਕੈਨੇਡਾ ਤੋਂ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਵਾ ਕਿ ਵੀ ਸਾਈਆਂ ਲੜ ਲੱਗੋ, ਆਪਣਾ ਜੋ ਵੀ ਹੈਗਾ ਆ, ਮਾਂ ਪਿਓ ਦਾ ਸਤਿਕਾਰ ਕਰੋ ਸਾਰਾ, ਜਾਣੀ ਕਿ ਪੜ੍ਹੋ ਲਿਖੋ।
ਇਹਨਾਂ ਦੇ ਭਰਾਵਾਂ ਦਾ ਪੂਰਾ ਸਹਿਯੋਗ ਹੈ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਔਰ ਸਾਡੇ ਵੱਡੇ ਭਰਾ ਦਾ DMS contractor, ਸਾਡੀ ਆਪਣੀ ਕੰਪਨੀ, ਬਹੁਤ ਜ਼ਿਆਦਾ ਸਾਡਾ ਸਹਿਯੋਗ ਹੈ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਜੀਤ ਕੁਮਾਰ ਹੈ ਜੀ।
ਮੇਲੇ ਦੀ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ?
ਬਹੁਤ ਖੁਸ਼ੀ ਹੈ ਜੀ ਮੇਲੇ ਦੀ ਸਾਨੂੰ ਸਾਰੇ ਪਰਿਵਾਰ ਨੂੰ। ਅਸੀਂ ਦੇਸ਼ ਵਿਦੇਸ਼ ਜਿੰਨੇ ਵੀ ਸੰਗਤਾਂ ਬੈਠੀਆਂ ਆ, ਉਹਨਾਂ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਇਹ ਮੇਲਾ ਅਸੀਂ ਮਤਲਬ ਜੱਦੀ ਅਸੀਂ ਜਨਮ ਵੀ ਨਹੀਂ ਲਿਆ ਸੀ ਉਸ ਤੋਂ, ਮਤਲਬ ਉਦੋਂ ਤੋਂ ਮਨਾ ਰਹੇ ਹਾਂ ਅਸੀਂ ਇਹ ਮੇਲਾ ਪਰਿਵਾਰ ਦੇ ਨਾਲ ਰਲ ਕੇ।
ਠੀਕ ਹੈ ਜੀ। ਦਰਬਾਰ ਦੇ ਨਾਲ ਤੁਹਾਨੂੰ ਜੀ ਜੁੜੇ ਹੋਏ ਕੁਛ ਕਿੰਨੇ ਸਾਲ ਹੋ ਗਏ ਤੁਹਾਨੂੰ ਦਰਬਾਰ ਦੇ ਨਾਲ?
ਬਚਪਨ ਤੋਂ ਹੀ ਭਾਜੀ, 40 ਸਾਲ ਉਮਰ ਹੋ ਗਈ ਹੈ, ਬਚਪਨ ਤੋਂ ਜੁੜੇ ਆ। ਸਾਡੇ ਬਜ਼ੁਰਗ ਪਹਿਲਾਂ ਮਨਾਉਂਦੇ ਆ ਰਹੇ ਸੀ, ਹੁਣ ਅੱਗੇ ਉਹਨਾਂ ਨਾਲ ਅਸੀਂ ਜੁੜ ਕੇ ਮਨਾ ਰਹੇ ਹਾਂ ਜੀ।
ਪਿੰਡ ਦਾ ਪੂਰਾ ਨਾਮ ਹੈ ਤੇ ਜ਼ਿਲ੍ਹੇ ਦਾ ਪੂਰਾ ਨਾਮ ਹੈ?
ਇਹ ਪਿੰਡ ਖਿੱਚੀਪੁਰ ਜੀ, ਜ਼ਿਲ੍ਹਾ ਜਲੰਧਰ।
ਠੀਕ ਹੈ। ਹੋਰ ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਦਾ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹੋ, ਕਿਸੇ ਗੁਰੂ ਪੀਰ ਦੇ ਲੜ ਲੱਗੋ, ਚੰਗੇ ਕੰਮ ਕਰੋ, ਚੰਗੇ ਇਨਸਾਨ ਬਣੋ, ਬਸ ਸਾਈਆਂ ਦੇ ਲੜ ਲੱਗੋ ਜੀ, ਇਹੀ ਕਹਿਣਾ ਚਾਹੁੰਦੇ ਆ ਜੀ।
ਬਹੁਤ ਬਹੁਤ ਮਿਹਰਬਾਨੀ। ਹਾਂਜੀ ਭਾਜੀ, ਜੈ ਮਸਤਾਂ ਦੀ ਜੀ।
ਜੈ ਮਸਤਾਂ ਦੀ।
ਕੀ ਨਾਂ ਜੀ ਆਪਣਾ ਤੇ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਂ ਜੀ ਬਿੰਦਰ ਆ, ਮੇਰਾ ਪਿੰਡ ਖਿਚੀਪੁਰ। ਮੇਲਾ ਸਾਈਆਂ ਦੇ ਵਿੱਚ ਮੇਰਾ ਪਰਿਵਾਰ, ਮੇਰੇ ਬ੍ਰਦਰ, ਸਿਸਟਰ ਔਰ ਮੇਰੀ ਪੂਰੀ ਫੈਮਿਲੀ, ਮੇਰੇ ਬੱਚੇ ਮੇਲੇ 'ਚ ਬੜੀ ਸ਼ਰਧਾ ਧੂਮਧਾਮ ਨਾਲ ਮਨਾਉਂਦੇ ਆ ਮੇਲੇ ਨੂੰ ਤੇ
ਮੇਲੇ ਨਾਲ ਜੁੜੇ ਹੋਏ ਤੁਹਾਨੂੰ ਕਿੰਨੇ ਸਾਲ ਹੋ ਗਏ?
ਮੇਲੇ ਤੋਂ ਪਹਿਲਾਂ ਸਾਡੇ ਦਾਦੇ ਪੜਦਾਦੇ ਸੇਵਾ ਕਰਦੇ ਸੀ, ਉਹਨਾਂ ਤੋਂ ਬਾਅਦ ਅਸੀਂ ਜਦ ਸੱਤ ਸੰਭਾਲੀ ਆ, ਅਸੀਂ ਸੇਵਾ ਕਰਦੇ ਆ ਰਹੇ ਆ।
ਠੀਕ ਹੈ। ਹੁਣ ਕੀ ਕੀ ਪ੍ਰੋਗਰਾਮ ਹੋਣੇ ਹੁਣ ਅੱਗੇ ਸਾਹਮਣੇ?
ਹੁਣ ਜੀ ਚਾਦਰਾਂ ਮਤਲਬ ਕਿ ਝੰਡਾ ਚੜ੍ਹ ਚੁੱਕਿਆ ਆ ਤੇ ਬਾਬਿਆਂ ਦਾ ਲੰਗਰ ਪਾਣੀ ਚੱਲ ਰਿਹਾ ਤੇ ਸ਼ਾਮ ਨੂੰ ਮੇਲਾ ਸਾਈਆਂ ਦਾ ਲਾਈਵ ਪ੍ਰੋਗਰਾਮ।
ਠੀਕ ਹੈ।
ਪੰਜਾਬ ਲਾਈਵ 780 ਚੱਲੂਗਾ।
ਹੋਰ ਸਾਡੇ ਚੈਨਲ ਰਾਹੀਂ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਔਰ ਸਵੇਰ ਸਾਈਆਂ ਦਾ ਮੇਲਾ ਹੈ ਜੀ। ਸਾਈਂ ਜੀ ਕਿਰਪਾ ਕਰਨ ਸਭ ਤੇ, ਮਿਹਰ ਭਰਿਆ ਹੱਥ ਰੱਖਣ, ਸੁੱਖ ਸ਼ਾਂਤੀ ਵਰਤਣ, ਸਾਰਿਆਂ ਮਨੋਕਾਮਨਾ ਪੂਰੀਆਂ ਕਰਨ। ਜੈ ਸਾਈਆਂ ਦੀ, ਜੈ ਮਸਤਾਂ ਦੀ।
ਠੀਕ ਹੈ।